ਬਾਹਰ ਦੀ ਸੰਗਤ ਨੂੰ ਨਾ ਇੱਕ ਅਪੀਲ ਕਰਨੀ ਚਾਹੁੰਦਾ ਆ, ਤੇ ਮੰਨਿਓ ਵੀ ਜ਼ਰੂਰ ਮੇਰੇ ਭਰਾ। ਸ਼ਹੀਦ ਪਰਿਵਾਰਾਂ ਵਾਸਤੇ ਬਹੁਤ ਮਾਇਆ ਦੇਣ ਨੂੰ ਵੀ ਬੈਠੇ ਆ ਬਾਹਰ ਦੇ ਮੁਲਕਾਂ 'ਚ ਵੀ, ਜਿਹੜੇ ਦਰਦ ਰੱਖਦੇ ਆ ਪੰਜਾਬ ਨਾਲ, ਜਿਹੜੇ ਸਿੱਖੀ ਨਾਲ ਦਰਦ ਰੱਖਦੇ ਆ, ਜਿਹੜੇ ਕੌਮ ਦਾ ਦਰਦ ਰੱਖਦੇ ਆ, ਜਿਨ੍ਹਾਂ ਨੇ ਦਰਦ ਆਪਣੇ ਪਿੰਡੇ ਤੇ ਹੰਢਾਇਆ ਸਾਡੇ ਵਾਂਗੂ। ਤੇ ਜੇ ਸੇਵਾ ਭੇਜਣੀ ਆ ਤੇ ਮੈਂ ਇੱਕੋ ਇੱਕ ਬੰਦੇ ਨੂੰ ਜਾਣਦਾ ਆ ਜਿਹੜਾ ਕਿ ਬੰਦਾ ਸੱਚੀ ਸੁੱਚੀ ਸੇਵਾ ਕਰਦਾ, ਉਹਦਾ ਨਾਂ ਆ Balwinder Singh Pakhoke, ਜਿੰਨੇ ਮੇਰੇ ਪਾਪਾ ਜੀ ਨਾਲ ਜੇਲ੍ਹ ਵੀ ਕੱਟੀ ਆ। Balwinder Singh Pakhoke ਨਾਭੇ ਜੇਲ੍ਹ 'ਚ ਰਹੇ ਆ ਤੇ ਮੇਰੇ ਪਾਪਾ ਜੀ ਵੀ ਨਾਭੇ ਜੇਲ੍ਹ 'ਚ ਰਹੇ ਆ। ਤੇ ਕਾਫੀ ਗੱਲਬਾਤ ਪਾਪਾ ਜੀ ਨਾਲ ਇੱਥੇ ਕੀਤੀ, ਇੰਟਰਵਿਊ ਲੈ ਕੇ ਗਏ ਤੇ ਸਪੋਰਟ ਵੀ ਮੇਰੀ ਮਾਤਾ ਜੀ ਚੜ੍ਹਾਈ ਕਰ ਗਏ ਸੀ। ਤੇ Balwinder Singh Pakhoke ਜਦੋਂ ਅਖੰਡ ਪਾਠ ਸਾਹਿਬ ਤੇ ਆਏ ਆ ਤੇ ਉਹਨਾਂ ਨੇ ਆ ਕੇ ਜਿੱਦਣ ਅਖੰਡ ਪਾਠ ਸਾਹਿਬ ਧਰਿਆ ਉੱਦਣ ਮਾਲੀ ਸਹਾਇਤਾ ਵੀ ਸਾਡੀ ਕੀਤੀ ਆ। ਉਹ ਇੱਕ ਇਹੋ ਜਿਹਾ ਯੋਧਾ ਬੰਦਾ ਆ ਜਿਹੜਾ ਛਾਂਟ ਛਾਂਟ ਕੇ ਸ਼ਹੀਦ ਪਰਿਵਾਰ ਅੱਗੇ ਲੈ ਕੇ ਆਉਂਦਾ ਔਰ ਸੱਚੀ ਸੁੱਚੀ ਸੇਵਾ ਕਰਦਾ ਉਹ ਬੰਦਾ। ਉਹ ਜਿੰਨੀ ਸੇਵਾ ਆਉਂਦੀ ਆ ਬਾਹਰੋਂ ਵੀਰ ਭੇਜਦੇ ਉਹਨੂੰ ਤੇ ਉਹ ਪਰਿਵਾਰਾਂ ਤੱਕ ਪਹੁੰਚਾਉਂਦਾ। ਪਰ ਉਹਦੇ ਅਕਾਊਂਟ, ਉਹਦੇ ਫੇਸਬੁੱਕ ਅਕਾਊਂਟ, ਉਹਦਾ ਯੂਟਿਊਬ ਅਕਾਊਂਟ, ਉਹਦਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਆ ਉਹਨੂੰ ਬੈਨ ਕਰ ਦਿੱਤਾ ਜਾਂਦਾ। ਪਤਾ ਕਿਉਂ ਕੀਤਾ ਜਾਂਦਾ ਉਹਦਾ ਬੈਨ? Balwinder Singh Pakhoke ਦਾ ਪੇਜ ਕਿਉਂ ਬੈਨ ਕੀਤੇ ਜਾਂਦੇ ਆ? ਇੱਕ ਸੱਚੀ ਸੇਵਾ ਕਰਦਾ ਤੇ ਸ਼ਹੀਦ ਪਰਿਵਾਰਾਂ ਤੱਕ ਪਹੁੰਚਦਾ ਕਰਦਾ, ਤੇ ਤੁਸੀਂ ਉਹਦੀ ਸਪੋਰਟ।